ਗੱਲ ਕਰਾਂਗੇ ਰਿਐਲਿਟੀ ਸ਼ੋਅ Bigg Boss ਤੇਰਾਂ ਦੀ। ਬਿਗ ਬੌਸ ਦੀ ਗੱਲ ਕਰੀ ਤਾਂ ਬਿਗ ਬੌਸ ਦੇ ਘਰ ਵਿੱਚ ਬੀਤੇ ਦਿਨੀ SidNaaz ਨੂੰ ਫਿਰ ਤੋਂ ਇੱਕ ਦੂਸਰੇ ਦੇ ਨਾਲ ਮਸਤੀ ਮਜ਼ਾਕ ਕਰਦੇ ਹੋਏ ਦੇਖਿਆ ਗਿਆ। ਇਹ ਦੋਨੋਂ ਕੱਲ ਮਸਤੀ ਦੇ ਮੂਡ ਵਿੱਚ ਨਜ਼ਰ ਆਏ ਤਾਂ ਮਸਤੀ ਮਸਤੀ ਵਿੱਚ ਸ਼ਹਿਨਾਜ਼ ਨੇ ਫਿਰ ਇੱਕ ਵਾਰ ਕੀਤੀ Siddharth Shukla ਦੀ ਪਿਟਾਈ। ਤੇ ਦੱਸਦੇ ਤੁਹਾਨੂੰ ਕਿ Siddharth Shukla ਦੀ ਜਿਸ ਚੱਪਲ ਦੇ ਨਾਲ ਪਿਟਾਈ ਹੋਈ ਹੈ, ਇਹ ਚੱਪਲ ਕੋਈ ਹੋਰ ਨਹੀਂ, ਇਹ ਉਹੀ ਚੱਪਲ ਹੈ ਜਿਸ ਦੇ ਨਾਲ ਮਧੁਰਿਮਾ ਨੇ ਵਿਸ਼ਾਲ ਦੀ ਪਿਟਾਈ ਕੀਤੀ ਸੀ। ਤੇ ਬੀਤੇ ਦਿਨੀ Siddharth Shukla ਵਿਸ਼ਾਲ ਦੀ ਨਕਲ ਉਤਾਰਦੇ ਹੋਏ ਬੋਲਦੇ ਹੋਏ ਨਜ਼ਰ ਆਏ ਕਿ ਬਿਗ ਬੌਸ ਮੈਨੂੰ ਕਨਫੈਸ਼ਨ ਰੂਮ ਵਿੱਚ ਬੁਲਾਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਤੇ ਕੱਲ ਘਰ ਦੇ ਵਿੱਚ ਇਦਾਂ ਹੀ ਮਸਤੀ ਦਾ ਮਾਹੌਲ ਬਣਿਆ ਹੋਇਆ ਸੀ। ਦੱਸਦੇ ਤੁਹਾਨੂੰ ਕਿ Siddharth Shukla ਨੇ ਬਾਰ-ਬਾਰ ਬਿਗ ਬੌਸ ਨੂੰ ਕਿਹਾ ਕਿ ਮੈਨੂੰ ਕਨਫੈਸ਼ਨ ਰੂਮ 'ਚ ਬੁਲਾਓ ਤੇ Siddharth ਦੀ ਗੱਲ ਸੁਣ ਕੇ ਸ਼ਹਿਨਾਜ਼ ਨੇ ਕਿਹਾ ਕਿ ਹਾਂ, ਬਿਗ ਬੌਸ ਤੈਨੂੰ ਬੁਲਾ ਲੈਣਗੇ ਕਨਫੈਸ਼ਨ ਰੂਮ 'ਚ ਔਰ ਮੈਨੂੰ ਫਿਰ ਘਰ ਜਾਣ ਵਿੱਚ ਦਸ ਮਿੰਟ ਨਹੀਂ ਲੱਗਣੇ, ਮੈਂ ਦਸ ਮਿੰਟਾਂ ਵਿੱਚ ਸ਼ੋਅ ਦੇ ਵਿੱਚੋਂ ਬਾਹਰ ਨਿਕਲ ਜਾਊਂਗੀ, ਲੇਕਿਨ ਜਾਂਦੇ ਜਾਂਦੇ ਮੈਂ ਕੁਝ ਅਜਿਹਾ ਕਰਕੇ ਜਾਊਂਗੀ ਜਿਸ ਨਾਲ ਚਾਹੇ ਬਾਹਰ ਜਾ ਕੇ ਮੇਰੀ ਬਦਨਾਮੀ ਕਿਉਂ ਨਾ ਹੋ ਜਾਏ, ਲੇਕਿਨ ਮੈਂ ਉਹ ਕੰਮ ਜ਼ਰੂਰ ਕਰੂੰਗੀ। ਤੇ ਸ਼ਹਿਨਾਜ਼ ਦਾ ਕਹਿਣਾ ਹੈ ਕਿ ਮੈਂ ਬਦਨਾਮੀ ਤੋਂ ਬਿਲਕੁਲ ਨਹੀਂ ਡਰਦੀ। ਸ਼ਹਿਨਾਜ਼ ਨੇ ਅਜਿਹੀ ਕਿਹੜੀ ਗੱਲ ਬੋਲੀ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਬੀਤੇ ਦਿਨ ਜਦੋਂ ਇਹ ਦੋਨੋਂ ਇੱਕ ਦੂਸਰੇ ਨਾਲ ਮਸਤੀ ਮਜ਼ਾਕ ਕਰ ਰਹੇ ਹੁੰਦੇ ਨੇ, ਸ਼ਹਿਨਾਜ਼ ਨੇ Siddharth ਨੂੰ ਕਿਹਾ ਕਿ ਮੈਂ ਜਾਂਦੀ ਜਾਂਦੀ ਤੈਨੂੰ ਬਹੁਤ ਹੀ ਜ਼ਬਰਦਸਤ Kiss ਕਰਕੇ ਜਾਊਂਗੀ, ਚਾਹੇ ਫਿਰ ਬਾਹਰ ਜਾ ਕੇ ਮੇਰੀ ਬਦਨਾਮੀ ਕਿਉਂ ਨਾ ਹੋ ਜਾਏ। ਇਹਨਾਂ ਗੱਲਾਂ ਤੋਂ ਤਾਂ ਸਾਫ਼ ਲੱਗਦਾ ਹੈ ਕਿ ਸ਼ਹਿਨਾਜ਼ ਬਿਲਕੁਲ ਨਹੀਂ ਡਰਦੀ ਤੇ ਸ਼ਹਿਨਾਜ਼ ਆਪਣੇ ਕਿਊਟ ਨੇਚਰ ਕਰਕੇ ਕਿਊਟ ਜਿਹੇ ਮੂਡ ਦੇ ਵਿੱਚ ਅਕਸਰ ਇੱਦਾਂ ਦੀਆਂ ਗੱਲਾਂ ਔਰ ਇੱਦਾਂ ਦੀਆਂ ਹਰਕਤਾਂ ਕਰ ਜਾਂਦੀ ਹੈ। ਕਿੱਦਾਂ ਦੀਆਂ ਲੱਗਦਾ ਤੁਹਾਨੂੰ ਸ਼ਹਿਨਾਜ਼ ਦੀਆਂ ਕਿਊਟ ਜਿਹੀਆਂ ਹਰਕਤਾਂ, ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੇ ਹੋਰ ਲੇਟੈਸਟ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ।
ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.